ਜੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਆਪਾਂ ਡੀਐਮਸੀ ਆਏ ਹਾਂ ਗੋਲਡਨ ਹੱਟ ਦੀ ਰਾਮ ਸਿੰਘ ਰਾਣਾ ਦੀ ਟੀਮ ਵੱਲੋਂ।
ਹਾਂਜੀ।
ਜਿਹੜੀ ਬੱਚੀ ਇੱਥੇ ਦਾਖਲਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਰੱਬ ਦਾ ਭਾਣਾ, ਬਹੁਤ ਮਾੜਾ ਜਿਹੜਾ ਇੱਕ ਵਾਕਿਆ ਹੋਇਆ ਪਿੱਛੇ 25 ਤਰੀਕ ਨੂੰ, ਜਿਹਦੇ ਵਿੱਚ ਇਹਨਾਂ ਦੇ ਦੋਨੇ ਬੱਚੇ ਛੱਤ ਤੇ ਖੇਡ ਰਹੇ ਸੀ, ਉੱਪਰ ਹਾਈ ਟੈਂਸ਼ਨ ਵਾਇਰਾਂ ਦੇ ਨਾਲ ਉਹਨਾਂ ਦੇ ਖੇਡਦਿਆਂ ਹੋਇਆਂ ਹੀ ਟਕਰਾਅ ਹੋਇਆ ਔਰ ਦੋਨੋਂ ਬੱਚੇ ਬਹੁਤ ਬੁਰੀ ਤਰ੍ਹਾਂ ਝੁਲਸ ਗਏ, ਜਿਹਦੇ 'ਚ ਇਹਨਾਂ ਦਾ ਬੇਟਾ ਹਾਲੇ ਕੁਛ ਠੀਕ ਹੈ, ਪਰ ਬੇਟੀ ਜਿਹੜੀ ਆ 80% ਤੋਂ ਵੱਧ, ਜਿਵੇਂ ਇਹਨਾਂ ਨੇ ਦੱਸਿਆ ਵੀ ਉਹਦੀ ਬਰਨਸ ਹੋਏ ਨੇ। ਔਰ ਵਾਹਿਗੁਰੂ ਤੋਂ ਅਰਦਾਸ ਕਰਦੇ ਹਾਂ ਜੀ, ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਲੰਬੀ ਉਮਰ ਲਈ ਔਰ ਜਲਦੀ ਉਹ ਠੀਕ ਹੋ ਜਾਣ। ਸਾਰਿਆਂ ਦੇ ਵੀਰਾਂ ਦੀ ਅਰਦਾਸ ਇਹਨਾਂ ਦੇ ਨਾਲ ਆ ਜੀ, ਅਸੀਂ ਰੱਬ ਵੱਲੋਂ ਵੀ ਕਰਦੇ ਹਾਂ। ਅਸੀਂ ਨਾਲੇ ਦੂਜੇ ਵੀਰਾਂ ਨੂੰ, ਜਿੰਨਾ ਵੀ ਸਾਡਾ ਭਾਈਚਾਰਾ ਜੀ, ਚਾਹੇ ਉਹ ਡਰਾਈਵਰ ਨੇ, ਚਾਹੇ ਉਹ ਹੋਟਲਾਂ ਦੇ ਮਾਲਕ ਨੇ, ਚਾਹੇ ਉਹ ਹੋਰ ਭਾਈਚਾਰਾ, ਆਂਢ ਗੁਆਂਢ ਜਾਂ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ, ਕਿਉਂਕਿ ਇਹ ਜਿਹੜਾ ਕਰਮ ਹੈ, ਕਰਮ ਹੀ ਅੱਗੇ ਜਾਂਦਾ, ਪੈਸਾ ਨਾਲ ਨਹੀਂ ਜਾਂਦਾ ਵੀਰੇ। 100, 50, 200, 1000, 500 ਅਸੀਂ ਜੇ ਇਹਨੂੰ ਦਾਨ ਕਰਦੇ ਹਾਂ ਇਸ ਇਨਸਾਨ ਨੂੰ, ਉਹ ਬੱਚੇ ਦੀ ਉਮਰ ਲਈ ਹੈ। ਅੱਜ ਅਸੀਂ ਗੋਲਡਨ ਹੱਟ ਵੱਲੋਂ 21,000 ਰੁਪਏ ਇਹਨਾਂ ਨੂੰ ਹੋਰ ਦੇ ਕੇ ਜਾ ਰਹੇ ਹਾਂ, ਤਾਂ ਕਿ ਉਸ ਬੱਚੇ ਦੀ ਇਮਦਾਦ ਹੋ ਸਕੇ, ਉਸ ਬੱਚੇ ਦਾ ਜਿਹੜਾ ਬਿੱਲ ਬਣ ਰਿਹਾ ਡੀਐਮਸੀ 'ਚ, ਉਹ ਦਿੱਤਾ ਜਾ ਸਕੇ। ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਨੂੰ ਵੀ
ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਆਪਾਂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਿਹੜਾ ਪਿੰਡ ਆ ਵੀਰ ਜੀ ਤੁਹਾਡਾ?
ਜੀ, ਨਵਾਂ ਸ਼ਹਿਰ ਹੈ ਜੀ।
ਤੇ ਜ਼ਿਲ੍ਹਾ?
ਨਵਾਂ ਸ਼ਹਿਰ ਹੀ ਡਿਸਟ੍ਰਿਕਟ ਹੈ ਜੀ।
ਠੀਕ ਆ ਜੀ। ਅੱਜ ਇਹ ਡੀਐਮਸੀ ਦੇ ਵਿੱਚ ਤੁਸੀਂ ਖੜ੍ਹੇ ਹੋ, ਕੀ ਹਾਦਸਾ ਵਰਤਿਆ ਤੁਹਾਡੇ ਬੱਚਿਆਂ ਨਾਲ?
ਮੇਰੇ ਬੱਚਾ ਸਾਡੇ ਘਰ ਦੇ ਉੱਪਰ ਨਾ ਹਾਈ ਵੋਲਟੇਜ ਲਾਈਨ ਬਿਜਲੀ ਵਾਲੀ ਕ੍ਰਾਸ ਹੁੰਦੀ ਸੀ।
ਹਾਂਜੀ।
ਔਰ ਬੱਚੇ ਖੇਡ ਰਹੇ ਸੀ ਜੋ ਬਿਜਲੀ ਹਾਈ ਵੋਲਟੇਜ ਲਾਈਨ ਦੀ ਲਪੇਟ ਦੇ ਵਿੱਚ ਆ ਗਏ ਦੋਨੋਂ ਬੱਚੇ।
ਉਹਨਾਂ ਨਾਲ। ਹਾਂਜੀ।
ਬੇਟੇ ਦੇ ਥੋੜ੍ਹੀ ਠੀਕ ਹਾਲਤ ਹੈ, ਲੇਕਿਨ ਬੇਟੀ ਬਹੁਤ ਜ਼ਿਆਦਾ ਸੀਰੀਅਸ ਹੈ। ਔਰ ਇਸ ਹਾਦਸੇ ਤੋਂ ਬਾਅਦ ਮੈਂ ਆਪਣੇ ਡਰਾਈਵਰ ਵੀਰਾਂ ਨੂੰ ਫੋਨ ਕਰਕੇ ਦੱਸਿਆ। ਉਸ ਤੋਂ ਬਾਅਦ ਗੋਲਡਨ ਹੱਟ ਵਾਲੇ ਰਾਣਾ ਜੀ ਨੂੰ ਪਤਾ ਲੱਗਿਆ ਇਸ ਗੱਲ ਦਾ ਸੀ, ਉਹਨਾਂ ਦਾ ਮੈਨੂੰ ਫੋਨ ਕਾਲ ਆਈ ਔਰ ਮੈਂ ਦੱਸਿਆ ਇੱਦਾਂ ਇੱਦਾਂ ਹੋ ਗਿਆ। ਉਸ ਟਾਈਮ ਅਸੀਂ ਲੁਧਿਆਣਾ ਡੀਐਮਸੀ ਹਸਪੀਟਲ ਪਹੁੰਚ ਚੁੱਕੇ ਸੀ ਲੈ ਕੇ, ਤੇ ਉਸੇ ਵਕਤ ਹੀ ਰਾਣਾ ਜੀ ਮੇਰੇ ਕੋਲ ਹਸਪੀਟਲ ਪਹੁੰਚੇ ਔਰ ਉਹਨਾਂ ਨੇ ਬਹੁਤ ਜ਼ਿਆਦਾ ਮਤਲਬ ਹੈਲਪ ਕੀਤੀ ਔਰ ਹੋਰ ਵੀ ਅੱਗੇ ਹੈਲਪ ਕਰਨ ਦਾ ਵਾਅਦਾ ਕੀਤਾ ਔਰ ਕਰ ਵੀ ਰਹੇ ਹੈ। ਔਰ ਬਾਕੀ ਜੋ ਸਾਡੇ ਗਰੁੱਪ ਹੈ ਡਰਾਈਵਰ ਵੀਰਾਂ ਦੇ, ਸਾਰਿਆਂ ਗਰੁੱਪਾਂ ਦੇ ਵਿੱਚੋਂ ਮਦਦ ਕਰਵਾ ਰਹੇ ਹਨ। ਬਹੁਤ ਬਹੁਤ ਧੰਨਵਾਦ ਗੋਲਡਨ ਹੱਟ ਵਾਲੇ ਵੀਰਾਂ ਦਾ ਔਰ ਰਾਣਾ ਜੀ ਦਾ ਔਰ ਪੁਰੀ ਜੀ ਦਾ ਔਰ ਹੈਪੀ ਰਾਣਾ ਜੀ ਦਾ ਔਰ ਸਮਰਾ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ ਆ ਕਿ ਕਿਸੇ ਵੀ ਤਰ੍ਹਾਂ ਬੱਚੀ ਦੀ ਜਾਨ ਬਚ ਜਾਵੇ। ਮਤਲਬ ਕਿ ਮੇਰੇ ਹਾਲਾਤ ਬਹੁਤ ਹੀ ਮਾੜੇ ਨੇ, ਕਿਉਂਕਿ ਮੈਂ ਇਲਾਜ ਨਹੀਂ ਕਰਵਾ ਸਕਦਾ ਸੀ ਔਰ ਇਹਨਾਂ ਵੀਰਾਂ ਦੀ ਬਦੌਲਤ ਹੀ ਇੱਥੋਂ ਤੱਕ ਬੱਚਿਆਂ ਨੂੰ ਲੈ ਕੇ ਪਹੁੰਚਿਆ ਹਾਂ।
ਕਿੰਨੀ ਤਰੀਕ ਤੋਂ ਦਾਖਲ ਹੈ ਜੀ ਬੱਚਾ ਤੁਹਾਡਾ ਇੱਥੇ?
26, 25 ਤਰੀਕ ਤੋਂ ਰਾਤ ਨੂੰ ਜੀ ਲੈ ਕੇ ਆਏ।
ਤੇ ਗੋਲਡਨ ਹੱਟ ਰਾਮ ਸਿੰਘ ਰਾਣੇ ਨੇ ਕਦੋਂ ਤੁਹਾਡੀ ਮਤਲਬ ਕਿ ਇੱਥੇ ਆ ਕੇ ਹਾਲ ਚਾਲ ਪੁੱਛਿਆ?
ਉਹ 26 ਤਰੀਕ ਨੂੰ ਆ ਗਏ ਸੀਗੇ ਜੀ।
ਉਦੋਂ ਬਾਅਦ ਜਿਹੜੇ ਉਹਨਾਂ ਦੇ ਗੋਲਡਨ ਦੀ ਟੀਮ ਆ?
ਉਹ ਤਕਰੀਬਨ ਰੋਜ਼ ਹੀ ਪਤਾ ਲੈਣ ਆਉਂਦੇ ਆ ਜੀ, ਮਤਲਬ ਹਰ ਰੋਜ਼ ਹੀ ਆਉਂਦੇ ਆ, ਕੋਈ ਨਾ ਕੋਈ ਟੀਮ ਚੋਂ ਪਹੁੰਚਦਾ ਹੈ ਜੀ ਇੱਥੇ।
ਠੀਕ ਆ ਜੀ।
ਜੀ ਹਾਂ।
ਜਿਹੜਾ ਗੋਲਡਨ ਹੱਟ ਰਾਮ ਸਿੰਘ ਰਾਣਾ ਤੇ ਉਹਨਾਂ ਦੀ ਟੀਮ ਵੱਲੋਂ ਮੈਸੇਜ ਪਾਇਆ ਡਰਾਈਵਰ ਭਰਾਵਾਂ ਦੇ ਗਰੁੱਪਾਂ ਦੇ ਵਿੱਚ, ਉਹਨਾਂ ਵੱਲੋਂ ਕਿੰਨੀ ਹੈਲਪ ਹੋਈ ਆ, ਕਿੰਨੀ ਮਾਲੀ ਮਦਦ ਹੋ ਚੁੱਕੀ ਆ?
ਮਤਲਬ ਜੋ ਵੀ ਉਹਨਾਂ ਤੋਂ ਸਰਦਾ ਬਣਦਾ ਹੈਲਪ ਕਰ ਰਹੇ ਆ ਜੀ ਹੁਣ।
ਆਪਾਂ ਡਰਾਈਵਰ ਵੀਰਾਂ ਕੋਲ ਹੁਣ ਕੀ ਮੰਗ ਕਰਦੇ ਆ ਅੱਗੇ?
ਬਸ ਇਹੀ ਹੈਲਪ ਮੰਗ ਕਰ ਰਹੇ ਆ ਵੀ ਜੋ ਇਲਾਜ ਵਾਸਤੇ ਮੇਰੇ ਕਰਵਾਉਣ ਵਾਸਤੇ ਮੇਰੇ ਕੋਲ ਕੋਈ ਗੁੰਜਾਇਸ਼ ਨਹੀਂ ਹੈ, ਉਹ ਸਾਰੇ ਡਰਾਈਵਰ ਵੀਰ ਜੋ ਵੀ ਉਹਨਾਂ ਦੇ ਕੋਲੋਂ ਸਰਦਾ ਬਣਦਾ ਉਹ ਮੇਰੀ ਹੈਲਪ ਕਰਨ ਪਲੀਜ਼, ਬਸ ਇਹੀ ਬੇਨਤੀ ਹੈ।
ਇਸ ਟਾਈਮ ਆਪਾਂ DMC ਹਸਪਤਾਲ ਦੇ ਮੌਜੂਦ ਹਾਂ। ਇਸ ਟਾਈਮ ਬੱਚੀ ਦੀ ਕੀ ਪੋਜੀਸ਼ਨ ਆ?
ਬੱਚੀ ਦੀ ਪੋਜੀਸ਼ਨ ਕੋਈ ਬਹੁਤ ਜ਼ਿਆਦਾ ਸਹੀ ਨਹੀਂ ਹੈ ਇਸ ਟਾਈਮ, ਮਤਲਬ ਕਿਉਂ 90% ਦਾ ਬੇਟੀ ਜੋ ਹੈ ਉਹ ਲਪੇਟ 'ਚ ਆਉਣ ਕਰਕੇ ਉਹਦੀ ਬੋਡੀ ਜਲ ਚੁੱਕੀ ਹੈ ਔਰ ਇੱਕ ਫੇਸ ਹੀ ਜੋ ਬਚਿਆ ਹੈ, ਬਾਕੀ ਪੂਰੀ ਬੋਡੀ ਪੈਰਾਂ ਤੱਕ ਜਲ ਗਈ।
ਅੱਛਾ ਜੀ।
ਵਾਹਿਗੁਰੂ, ਸਾਰੇ ਹੀ ਵੀਰ ਭਰਾ ਅਰਦਾਸ ਕਰਿਓ ਬੱਚੀ ਦੀ ਲੰਬੀ ਉਮਰ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।